ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅੱਜ ਗੱਲ ਕਰਾਂਗੇ ਅਸੀਂ ਪੰਜਾਬ ਦੀ। ਸਾਡਾ ਪੰਜਾਬ ਉਹ ਪੰਜਾਬ ਆ ਜਿੱਥੇ ਹਰ ਇੱਕ ਦਾ ਗੁਜ਼ਾਰਾ ਠੀਕ ਠਾਕ ਚੱਲਦਾ, ਪਰ ਉਹ ਸ਼ੁਕਰਾਨਾ ਕਰਨਾ ਨਹੀਂ ਭੁੱਲਦਾ, ਉਹ ਵਾਹਿਗੁਰੂ ਅਕਾਲ ਪੁਰਖ ਨੂੰ ਸਜਦਾ ਕਰਨਾ ਨਹੀਂ ਭੁੱਲਦਾ। ਪੰਜਾਬ ਉਹ ਆ ਜਿਸ ਨੇ ਹਰ ਇੱਕ ਨੂੰ ਰੁਜ਼ਗਾਰ ਦਿੱਤਾ, ਭਾਵੇਂ ਉਹ ਪ੍ਰਵਾਸੀ ਸੀ, ਭਾਵੇਂ ਸਾਡੇ ਪੰਜਾਬੀ ਸੀ ਜਾਂ ਫਿਰ ਅਦਰ ਸਟੇਟਾਂ ਤੋਂ ਜੋ ਸਾਡੇ ਪੰਜਾਬ ਦੇ ਵਿੱਚ ਆਏ। ਪੰਜਾਬ ਨੂੰ ਕਿਸੇ ਸਮੇਂ ਪੰਜ ਦਰਿਆਵਾਂ, ਪੰਜ ਪਾਣੀਆਂ ਦੀ ਧਰਤੀ ਕਿਹਾ ਜਾਂਦਾ ਸੀ, ਜਦੋਂ ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ ਇਸ ਪੰਜਾਬ ਦੇ ਅੰਦਰ ਵਗਦੇ ਸੀ। ਤੇ ਉਸ ਤੋਂ ਬਾਅਦ ਇੱਕ ਕਾਲਾ ਦੌਰ ਆਉਂਦਾ, ਜਿਸ ਦੇ ਤਹਿਤ ਸਾਡੇ ਪੰਜਾਬ ਨੂੰ ਇੱਕ ਸਾਜ਼ਿਸ਼ ਦੇ ਤਹਿਤ ਦੋ ਵੱਖ-ਵੱਖ ਭਾਗਾਂ ਵਿੱਚ ਵੰਡ ਦਿੱਤਾ ਜਾਂਦਾ। ਜਦੋਂ ਦੇਸ਼ ਦੀ ਆਜ਼ਾਦੀ ਲਈ ਲੜਾਈ ਹੁੰਦੀ ਹੈ, ਉਦੋਂ ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਨੇ ਆਪਣਾ ਯੋਗਦਾਨ ਪਾਇਆ। ਹਰ ਇੱਕ ਆਪਣੇ ਦੇਸ਼ ਨੂੰ ਗੁਲਾਮੀ ਤੋਂ ਆਜ਼ਾਦੀ ਵੱਲ ਲੈ ਕੇ ਜਾਣ ਲਈ ਹਰ ਇੱਕ ਨੇ ਯੋਗਦਾਨ ਪਾਇਆ। ਪਰ ਸਾਨੂੰ ਸੋਚਣਾ ਪਵੇਗਾ ਕਿ ਸਾਡੀ ਕਮੀ ਕਿੱਥੋਂ ਰਹਿ ਗਈ। ਫਿਰ ਜਦੋਂ ਅਸੀਂ ਅੰਗਰੇਜ਼ਾਂ ਤੋਂ ਆਜ਼ਾਦ ਹੋਏ, ਫਿਰ ਸਾਡੇ ਵਿੱਚ ਇਹੋ ਜਿਹਾ ਕੀ ਵੈਰ ਵਿਰੋਧ ਪਿਆ ਕਿ ਇੱਕ ਪਾਕਿਸਤਾਨ ਨੂੰ ਸਾਡੇ ਪੰਜਾਬ ਦੇ ਵਿੱਚੋਂ ਨਿਕਲਣਾ ਪਿਆ। ਹਿੰਦੂ ਮੁਸਲਮ ਨੂੰ, ਸਿੱਖ ਈਸਾਈ, ਜੋ ਇਹਨਾਂ ਦੇ ਵਿੱਚ ਇੱਕ ਵੈਰ ਵਿਰੋਧਤਾ ਪੈਦਾ ਹੋਈ, ਇਸ ਦੇ ਪਿੱਛੇ ਵਜ੍ਹਾ ਕੀ ਸੀ? ਇਸ ਦੇ ਪਿੱਛੇ ਬਹੁਤ ਵੱਡਾ ਕਾਰਨ ਰਾਜਨੀਤੀ ਸੀ। ਇੱਕ ਰਾਜਨੀਤੀ ਸਾਜ਼ਿਸ਼ ਦੇ ਤਹਿਤ ਸਾਡੇ ਪੰਜਾਬ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ, ਜਿਸ ਦੀ ਇੱਕ ਪਾਸੇ ਅਗਵਾਈ ਕੀਤੀ ਜਿਨਾਹ ਨੇ, ਜੋ ਪਾਕਿਸਤਾਨ ਵੱਲੋਂ ਨੇਤਾ ਬਣਿਆ, ਤੇ ਦੂਜੇ ਪਾਸੋਂ ਬਣਿਆ ਗਾਂਧੀ। ਇੱਥੇ ਇੱਕ ਮੈਂ ਥੋੜ੍ਹੀ ਜਿਹੀ ਬੇਨਤੀ ਕਰਦਾ ਕਿ ਇੱਕ ਦਾ ਕਟਲ ਕਿਤਾਬ ਆ ਜੋ ਇੰਡੀਆ ਵਿੱਚ ਬੈਨ ਕੀਤੀ ਗਈ ਆ, ਉਸ ਦੀ ਕਿਤਾਬ ਨੂੰ ਤੁਸੀਂ ਔਨਲਾਈਨ ਪੜ੍ਹ ਸਕਦੇ ਹੋ। ਉਹਦੇ ਵਿੱਚ ਤੁਹਾਨੂੰ ਇੰਡੀਆ ਦੇ ਕਾਲੇ ਸੱਚ ਬਹੁਤ ਪਤਾ ਲੱਗਣਗੇ ਕਿ ਭਾਰਤ ਨੂੰ ਨਹੀਂ ਸਗੋਂ ਪੰਜਾਬ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ, ਪੰਜਾਬ ਦਾ ਹਿੱਸਾ ਬਹੁਤ ਛੋਟਾ ਬਣਾਇਆ ਗਿਆ ਤਾਂ ਕਿ ਆਪਣੀ ਆਵਾਜ਼ ਬੁਲੰਦ ਨਾ ਕਰ ਸਕੇ। ਹੁਣ ਇੱਕ ਗੱਲ ਦੇਖੀ ਜਾਵੇ ਕਿ ਸਭ ਤੋਂ ਵੱਧ ਪੰਜਾਬੀ ਜੋ ਦਿੱਲੀ ਏਅਰਪੋਰਟ ਤੋਂ ਜਾਂਦਾ, ਤੇ ਦਿੱਲੀ ਏਅਰਪੋਰਟ ਤੋਂ, ਜੋ ਦਿੱਲੀ ਏਅਰਪੋਰਟ ਆ, ਪੰਜਾਬ ਤੋਂ ਕਿੰਨੀ ਕਮਾਈ ਕਰਦਾ? ਪੰਜਾਬ ਦੇ ਵਿੱਚ ਹੀ ਇੰਟਰਨੈਸ਼ਨਲ ਹਵਾਈ ਅੱਡਾ ਕਿਉਂ ਨਹੀਂ ਬਣ ਦਿੱਤਾ ਗਿਆ? ਪੰਜਾਬ ਦੇ ਵਿੱਚ ਇੰਟਰਨੈਸ਼ਨਲ ਏਅਰਪੋਰਟ ਕਿਉਂ ਨਹੀਂ ਬਣ ਰਿਹਾ? ਕਿਉਂਕਿ ਲੱਖਾਂ ਦੀ ਤਾਦਾਦ ਵਿੱਚ ਜੋ ਸਾਡੇ ਪੰਜਾਬੀ ਦਿੱਲੀ ਏਅਰਪੋਰਟ ਤੋਂ ਜਾਂਦੇ ਨੇ, 6-6 ਘੰਟੇ ਲਾ ਕੇ ਅਸੀਂ ਦਿੱਲੀ ਏਅਰਪੋਰਟ 'ਤੇ ਜਾਂਦੇ ਹਾਂ, ਤਾਂ ਅਸੀਂ ਅੱਧੇ ਘੰਟੇ ਵਿੱਚ ਆਪਣੇ ਪੰਜਾਬ ਤੋਂ ਜਾਂ 2 ਘੰਟਿਆਂ ਵਿੱਚ ਆਪਣੇ ਪੰਜਾਬ ਤੋਂ ਇੰਟਰਨੈਸ਼ਨਲ ਫਲਾਈਟ ਲੈ ਕੇ ਕਿਉਂ ਨਹੀਂ ਵਿਦੇਸ਼ਾਂ ਨੂੰ ਜਾ ਸਕਦੇ? ਇਹ ਵੀ ਗੱਲ ਗੌਰੇ ਤਲਬ ਜ਼ਰੂਰ ਸੋਚਿਓ। ਤੇ ਅਸੀਂ ਇੱਥੇ ਮੁੱਦੇ ਤੋਂ ਥੋੜ੍ਹਾ ਜਿਹਾ ਵੱਖ ਨਾ ਹੋਈਏ।
ਕਿ ਸਾਡੇ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਨੂੰ ਜੋ ਵੰਡਿਆ ਗਿਆ, ਪਾਕਿਸਤਾਨ ਬਣਾਇਆ ਗਿਆ, ਫਿਰ ਸਾਡੇ ਆਪਣਿਆਂ ਵਿੱਚ ਹੀ ਖੂਨ ਖਰਾਬਾ ਹੋਇਆ, ਆਪਣੇ ਹੀ ਇੱਕ ਦੂਜੇ ਦੇ ਵੈਰੀ ਬਣ ਗਏ ਖੂਨ ਦੇ, ਜੋ ਆਜ਼ਾਦੀ ਟਾਈਮ ਇਕੱਠੇ ਸੀ। ਹੁਣ ਇਹਦੇ ਵਿੱਚ ਮੇਨ ਰੋਲ ਕਿਸ ਦਾ ਸੀ? ਮੇਨ ਰੋਲ ਸੀ ਇਹਦੇ ਵਿੱਚ ਸਿਆਸਤ ਤੇ ਰਾਜਨੀਤੀ, ਜੋ ਇੰਨੀ ਗੰਦੀ ਖੇਡੀ ਗਈ, ਜਿਹਦੇ ਵਿੱਚ ਇੱਕ ਭਾਈ ਨੂੰ ਹੀ ਭਾਈ ਦਾ ਵੈਰੀ ਬਣਾਇਆ ਗਿਆ। ਹਿੰਦੂ, ਮੁਸਲਮ, ਸਿੱਖ ਦਾ ਰਿਸ਼ਤਾ ਜੋ ਨੌ ਮਾਸ ਦਾ ਰਿਸ਼ਤਾ ਸੀ, ਇੱਕ ਧਾਗੇ ਦੇ ਵਿੱਚ ਬੰਧੇ ਹੋਏ ਸੀ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਬਹੁਤ ਵੱਡਾ ਯੋਗਦਾਨ ਪਾਇਆ। ਪਰ ਜਦੋਂ ਆਪਣੀ ਗੱਲ ਆਈ, ਫਿਰ ਪਾਕਿਸਤਾਨ ਤੇ ਇੰਡੀਆ ਨੂੰ ਵੱਖ ਕਰ ਦਿੱਤਾ ਗਿਆ, ਪਾਕਿਸਤਾਨ ਤੇ ਪੰਜਾਬ ਨੂੰ ਵੱਖ ਕਰ ਦਿੱਤਾ ਗਿਆ। ਮਾਫ਼ ਕਰਨਾ, ਇੱਥੇ ਭਾਰਤ ਨੂੰ ਨਹੀਂ ਵੰਡਿਆ ਗਿਆ, ਇੱਥੇ ਪੰਜਾਬ ਦੇ ਵਿੱਚੋਂ ਵੰਡ ਕੇ ਪਾਕਿਸਤਾਨ ਨੂੰ ਵੰਡਿਆ ਗਿਆ, ਪਾਕਿਸਤਾਨ ਨੂੰ ਕੱਢਿਆ ਗਿਆ। ਸਾਡਾ ਪੰਜਾਬ ਦਾ ਪਾਕਿਸਤਾਨ ਨਾਲ ਕੋਈ ਰੌਲਾ ਨਹੀਂ ਸੀ, ਰੌਲਾ ਸਿਰਫ ਇੰਡੀਆ ਦਾ ਸੀ। ਸਾਡੀ ਪੰਜਾਬ ਦੇ ਲੋਕ ਅੱਜ ਵੀ ਪਾਕਿਸਤਾਨ ਜਾਂਦੇ ਨੇ ਤਾਂ ਪਾਕਿਸਤਾਨ ਦੇ ਲੋਕ ਪਿਆਰ ਦਿੰਦੇ ਨੇ, ਅੱਜ ਰੋਂਦੇ ਨੇ, ਕਿਉਂ? ਸਾਡੀ ਇੱਕ ਛੋਟੀ ਜਿਹੀ ਗਲਤੀ ਦੀ ਵਜ੍ਹਾ ਨਾਲ ਅਸੀਂ ਆਪਣਿਆਂ ਤੋਂ ਟੁੱਟ ਗਏ। ਲੋਕਾਂ ਨੂੰ ਜਦੋਂ ਪਾਕਿਸਤਾਨ ਦੇ ਲੋਕਾਂ ਨੂੰ ਉੱਥੇ ਜਾ ਕੇ ਮਿਲਦੇ ਨੇ ਸਾਡੇ ਪੰਜਾਬੀ ਲੋਕ, ਉਹ ਰੋਂਦੇ ਨੇ ਕਿ ਸਾਡੇ ਆਪਣੇ ਘਰ ਉਜੜੇ। ਉਜਾੜੇ ਕਿਸ ਨੇ? ਇੱਕ ਗੰਦੀ ਰਾਜਨੀਤੀ ਚਾਲ ਦੇ ਤਹਿਤ, ਇੱਕ ਚੌਧਰ ਦੇ ਤਹਿਤ। ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਸ਼ਹੀਦੀਆਂ ਪ੍ਰਾਪਤ ਕਰੀਆਂ, ਉਹਨਾਂ ਦੇ ਨਾਂ ਨਿਸ਼ਾਨ ਨਹੀਂ। ਜਿਨ੍ਹਾਂ ਨੇ ਦੇਸ਼ ਨੂੰ ਬਰਬਾਦ ਕੀਤਾ, ਉਹਨਾਂ ਦੀ ਫੋਟੋ ਨੋਟਾਂ 'ਤੇ ਲੱਗਦੀ ਹੈ, ਉਹਨਾਂ ਨੂੰ ਵੱਡੇ ਵੱਡੇ ਅਹੁਦੇ ਮਿਲਦੇ ਨੇ, ਉਹ ਬੜੇ ਬੜੇ ਕੁਰਸੀਆਂ 'ਤੇ ਕਾਬਜ਼ ਹੋਏ ਬੈਠੇ ਨੇ। ਪੰਜਾਬ ਨੂੰ ਤੇ ਭਾਰਤ ਨੂੰ ਅਗਰ ਬਰਬਾਦ ਕਰਨ ਵਿੱਚ ਯੋਗਦਾਨ ਸਭ ਤੋਂ ਵੱਧ ਦੁਸ਼ਮਣ ਦਾ ਨਹੀਂ, ਸਾਡੇ ਗੱਦਾਰਾਂ ਦਾ ਸੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਕਰਾਉਣ ਦੇ ਵਿੱਚ ਸਾਡੇ ਹੀ ਗੱਦਾਰ ਪੈਦਾ ਹੋਏ। ਸਾਡੀ ਕੌਮ ਨੂੰ ਬਰਬਾਦ ਕਰਨ ਵਾਲੇ ਸਾਡੇ ਵਿੱਚ ਹੀ ਗੱਦਾਰ ਪੈਦਾ ਹੋਏ। ਇਹਨਾਂ ਗੱਦਾਰਾਂ ਦੀ ਵਜ੍ਹਾ ਕਰਕੇ ਸਾਡਾ ਪੰਜਾਬ ਤੇ ਪਾਕਿਸਤਾਨ ਵੱਖ ਹੋਇਆ। ਪੰਜਾਬ ਬਹੁਤ ਵੱਡਾ ਸੂਬਾ ਸੀ, ਜਿਸ ਨੂੰ ਇੱਕ ਛੋਟਾ ਜਿਹਾ ਬਣਾ ਕੇ ਧਰ ਦਿੱਤਾ ਗਿਆ। ਚਲੋ, ਉਹ ਵੀ ਗੱਲ ਵੱਖਰੀ ਸੀ ਕਿ ਪੰਜਾਬ ਦੇ ਵਿੱਚੋਂ ਪਾਕਿਸਤਾਨ ਨਿਕਲਿਆ, ਢਾਈ ਦਰਿਆ ਸਾਡੇ ਕੋਲ ਰਹੇ ਤੇ ਢਾਈ ਪਾਕਿਸਤਾਨ ਕੋਲ ਚਲੇ ਗਏ। ਪਰ ਇੱਕ ਜ਼ਿਕਰਯੋਗ ਹੈ ਕਿ ਉਹਨਾਂ ਦਰਿਆਵਾਂ ਦੇ ਉੱਪਰ ਵੀ ਜੋ ਫੈਕਟਰੀਆਂ ਦਾ ਪਾਣੀ ਹੈ, ਉਹ ਪਾ ਪਾ ਉਹਨਾਂ ਦੀ ਵੇਸਟੇਜ ਆ, ਜੋ ਕੈਮੀਕਲ ਆ, ਉਹ ਸਿੱਧਾ ਉਸ ਸਤਲੁਜ ਦਰਿਆ ਦੇ ਵਿੱਚ ਡਰੇਨ ਕੀਤਾ ਜਾ ਰਿਹਾ, ਉਹ ਦਰਿਆਵਾਂ ਨੂੰ ਕਾਲਾ ਕੀਤਾ ਜਾ ਰਿਹਾ, ਜਿਸ ਦੀ ਵਜ੍ਹਾ ਕਰਕੇ ਕੈਂਸਰ, ਕਾਲੇ ਪੀਲੀਏ ਜਾਂ ਹੋਰ ਕਈ ਭਿਆਨਕ ਬਿਮਾਰੀਆਂ ਸਾਨੂੰ ਲੱਗ ਗਈਆਂ ਤੇ ਜਿਸ ਦਾ ਖਮਿਆਜਾ ਅਸੀਂ ਭੁਗਤ ਰਹੇ ਹਾਂ। ਅੱਜ ਪੰਜਾਬ ਦੇ ਵਿੱਚ ਕੈਂਸਰ ਦੇ ਮਰੀਜ਼ਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਰਹੀ ਹੈ।
ਅਸੀਂ ਸਿੱਧਾ ਡਾਇਰੈਕਟ ਪਾਣੀ ਨਹੀਂ ਪੀ ਸਕਦੇ, ਫਿਲਟਰ ਕਰਕੇ ਪਾਣੀ ਪੀਣਾ ਪੈਂਦਾ। ਜਾਂ ਆਰਓ ਸਿਸਟਮ ਲੱਗੇ ਨੇ, ਉਹਨਾਂ ਦੇ ਤਹਿਤ ਲੋਕ ਪਾਣੀ ਪੀਂਦੇ ਨੇ। ਪਰ ਇਸ ਨੂੰ ਗੰਧਲਾ ਕਰਨ ਦੇ ਵਿੱਚ ਸਾਡਾ ਹੀ ਯੋਗਦਾਨ ਹੈ। ਅਸੀਂ ਆਪਣੇ ਪੰਜਾਬ ਨੂੰ ਪਰਾਇਆ ਕੀਤਾ, ਆਪਣਾ ਨਹੀਂ ਸਮਝਿਆ। ਅਸੀਂ ਆਪਣੇ ਹੱਥੀਂ ਕੰਮ ਕਰਨਾ ਛੱਡ ਕੇ ਪ੍ਰਵਾਸੀਆਂ 'ਤੇ ਭਰੋਸਾ ਕੀਤਾ ਅਤੇ ਉਹਨਾਂ ਨੇ ਸਾਡੇ ਪੰਜਾਬ ਨੂੰ ਅਤੇ ਉਹਨਾਂ ਪ੍ਰਵਾਸੀਆਂ ਨੇ ਜੋ ਇੱਥੇ ਫੈਕਟਰੀਆਂ ਲਾਈਆਂ, ਜਿਹਦੇ ਪਿੱਛੇ ਜੇ ਮਸਲਾ ਹੋਇਆ, ਕਾਲੇ ਪਾਣੀ ਦਾ ਮੋਰਚਾ ਲੱਗਿਆ, ਪਰ ਉਹ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਕਿ ਇਹ ਜਿਹੜਾ ਫੈਕਟਰੀਆਂ ਦਾ ਕੈਮੀਕਲ ਆ ਸਿੱਧਾ ਡਰੇਨ ਹੋ ਰਿਹਾ। ਉਹ ਕਹਿੰਦੇ ਵੀ ਇਹ ਪਾਣੀ ਦੇ ਸੈਂਪਲ ਭਰੇ ਗਏ ਅਤੇ ਇਹ ਵੀ ਕਹਿੰਦੇ ਨੇ, ਕਹਿੰਦੇ ਉਹ ਪਾਣੀ ਸਮੇਂ ਸਿਰ ਉੱਥੇ ਨਹੀਂ ਪਹੁੰਚਿਆ, ਜਿਹਦੇ ਕਰਕੇ ਸਾਡੇ ਜਿਹੜੇ ਲੈਵਲ ਨੇ ਪਾਣੀ ਦੇ ਟੈਸਟਿੰਗ ਆ ਉਹ 'ਚ ਥੱਲੇ ਹੋ ਗਈ। ਪਾਣੀ ਖਰਾਬ ਨਹੀਂ ਹੁੰਦਾ, ਜੇ ਦੇਖਿਆ ਜਾਵੇ ਪਾਣੀ ਉੱਥੇ ਖਰਾਬ ਹੁੰਦਾ ਜਿੱਥੇ ਜ਼ਿਆਦਾ ਗੰਦਗੀ ਹੋਵੇ। ਅਗਰ ਪਾਣੀ ਨੂੰ ਅਸੀਂ ਆਪਣੇ ਟੈਂਕੀਆਂ ਵਿੱਚ ਸਟੋਰੇਜ ਕਰਕੇ ਰੱਖਦੇ ਹਾਂ, ਕਿੰਨੇ ਦਿਨ ਚੱਲ ਜਾਂਦਾ, ਲੋਕ ਪੀ ਵੀ ਲੈਂਦੇ ਨੇ। ਪਰ ਜਿੱਥੇ ਗੰਦਗੀ ਹੋਊ ਉੱਥੇ ਪਾਣੀ ਖਰਾਬ ਵੀ ਹੋਊਗਾ, ਸਮੈਲ ਵੀ ਆਊਗੀ। ਹੁਣ ਮੁੱਦਾ ਇਹ ਆ ਕਿ ਜਿੰਨਾ ਸਾਡੇ ਕੋਲ ਬਚਿਆ ਪੰਜਾਬ, ਕੀ ਉਸ ਪੰਜਾਬ ਨੂੰ ਅਸੀਂ ਸੰਭਾਲ ਸਕਦੇ ਹਾਂ? ਕੀ ਅਸੀਂ ਇਸ ਪੰਜਾਬ ਦੇ ਵਿੱਚ ਵੱਧ ਫੁੱਲ ਸਕਾਂਗੇ? ਕੀ ਅਸੀਂ ਇਹੋ ਜਿਹੇ ਵਾਤਾਵਰਨ ਦੇ ਵਿੱਚ ਆਪਣੇ ਬੱਚਿਆਂ ਨੂੰ ਬਚਾ ਸਕਾਂਗੇ? ਕੀ ਅਸੀਂ ਇਹੋ ਜਿਹੇ ਪਾਣੀ ਪਿਲਾ ਕੇ ਆਪਣੇ ਬੱਚਿਆਂ ਦਾ ਭਵਿੱਖ ਬਣਾ ਸਕਾਂਗੇ? ਕਿਉਂਕਿ ਜੰਮਦੇ ਬੱਚਿਆਂ ਨੂੰ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ, ਕਿਡਨੀਆਂ ਖਰਾਬ ਹੋ ਗਈਆਂ, ਕਿਉਂਕਿ ਪਾਣੀ ਦੇ ਵਿੱਚ ਸਿੱਧਾ ਕੈਮੀਕਲ ਡਰੇਨ ਹੋ ਰਿਹਾ, ਸਿੱਧਾ ਕੈਮੀਕਲ ਪਾਇਆ ਜਾ ਰਿਹਾ। ਜੋ ਫੈਕਟਰੀਆਂ ਦੀ ਵੇਸਟੇਜ ਆ, ਗੰਦੇ ਨਾਲੇ ਤੁਸੀਂ ਦੇਖ ਲਓ, ਜੋ ਬੁੱਢਾ ਦਰਿਆ, ਬੁੱਢਾ ਨਾਲਾ ਸੀ ਕਿਸੇ ਟਾਈਮ, ਬੁੱਢਾ ਦਰਿਆ ਕਿਹਾ ਗਿਆ, ਉਸ ਨੂੰ ਅੱਜ ਬੁੱਢੇ ਨਾਲੇ ਦਾ ਨਾਂ ਬਦਲ ਦਿੱਤਾ ਗਿਆ। ਕਿਉਂ? ਕਿਉਂਕਿ ਉੱਥੇ ਗੰਦਗੀ ਬਹੁਤ ਹੈ, ਉੱਥੋਂ ਤੁਸੀਂ ਲੰਘ ਨਹੀਂ ਸਕਦੇ, ਇੰਨੀ ਸਮੈਲ ਗੰਦੀ ਮਾਰਦੀ ਹੈ। ਹੁਣ ਸਾਨੂੰ ਲੋੜ ਹੈ ਕਿ ਅਸੀਂ ਆਪਣੇ ਪਾਣੀਆਂ ਨੂੰ ਸੰਭਾਲੀਏ। ਆਪਣੇ ਆਪ ਨੂੰ ਤਾਂ ਚਲੋ ਅਸੀਂ ਤਾਂ ਸੰਭਾਲ ਸਕਦੇ ਹਾਂ ਜੇ ਅਸੀਂ ਆਪਣੀ ਕੁਦਰਤ ਨੂੰ ਸੰਭਾਲਾਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਪਾਣੀ ਹਰ ਇੱਕ ਨੇ ਪੀਣਾ, ਚਾਹੇ ਹਿੰਦੂ, ਮੁਸਲਮ, ਸਿੱਖ, ਈਸਾਈ, ਚਾਹੇ ਉਹ ਭਾਰਤੀ ਹੈ, ਪ੍ਰਵਾਸੀ ਹੈ ਜਾਂ ਕਿਸੇ ਵੀ ਰਾਜ ਤੋਂ ਆਇਆ, ਪਾਣੀ ਹਰ ਇੱਕ ਪੀਂਦਾ। ਇੱਥੇ ਚੰਦ ਪੈਸਿਆਂ ਲਈ ਆਪਣੀ ਜਾਨ ਤਲੀ 'ਤੇ ਨਾ ਲਾਇਓ। ਚੰਦ ਪੈਸਿਆਂ ਲਈ ਆਪਣੇ ਤੁਸੀਂ ਰੁਜ਼ਗਾਰ ਲਈ ਲੋਕਾਂ ਦੀ ਜਾਨ ਨਾਲ ਨਾ ਖੇਡਿਓ। ਅਗਰ ਤੁਸੀਂ ਸਿਰਫ ਪੈਸਾ ਦੇਖਣਾ ਤਾਂ ਆਪਣੀ ਮੌਤ ਦੀ ਤਰੀਕ ਲਿਖ ਲਿਓ ਕਿ ਅੱਜ ਨਹੀਂ ਤਾਂ ਕੱਲ੍ਹ ਅਸੀਂ ਮਰਨਾ ਹੀ ਆ ਪਾਣੀ ਪੀ ਕੇ। ਸਾਡੇ ਲਈ ਮੌਤ ਸਾਡੇ ਦਰਵਾਜ਼ੇ 'ਤੇ ਸਾਡਾ ਦਾਅਵਾ ਲਈ ਖੜ੍ਹੀ ਆ, ਸਾਡਾ ਪੱਤਰ ਲਈ ਖੜ੍ਹੀ ਆ, ਉਹ ਮੌਤ ਕਦੇ ਵੀ ਆ ਸਕਦੀ ਹੈ। ਪਰ ਤੁਹਾਨੂੰ ਇਹੀ ਬੇਨਤੀ ਆ ਕਿ ਅਗਰ ਤੁਸੀਂ ਪੰਜਾਬ ਵਿੱਚ ਰਹਿੰਦੇ ਹੋ, ਤਾਂ ਕਮ ਸੇ ਕਮ ਪੰਜਾਬ ਦੇ ਪਾਣੀ ਨੂੰ ਤਾਂ ਬਚਾ ਲਓ। ਤੁਸੀਂ ਆਪਣੇ ਰੁਜ਼ਗਾਰਾਂ ਲਈ, ਆਪਣੇ ਕੰਮਕਾਰਾਂ ਲਈ ਪਾਣੀ ਨੂੰ ਖਰਾਬ ਨਾ ਕਰੋ। ਸਤਲੁਜ ਦਰਿਆ ਦੇ ਵਿੱਚ ਸਿੱਧਾ ਫੈਕਟਰੀਆਂ ਦਾ ਕੈਮੀਕਲ ਪਾਣੀ ਪਾਇਆ ਜਾ ਰਿਹਾ, ਕੋਈ ਉਸ 'ਤੇ ਰੋਕ ਟੋਕ ਨਹੀਂ। ਸਾਡੇ ਆਪਣੇ ਹੀ ਸਾਡੇ ਖਿਲਾਫ ਹੋ ਰਹੇ ਨੇ, ਸਾਡੀਆਂ ਆਪਣੀਆਂ ਪਾਰਟੀਆਂ ਹੀ ਸਾਡੇ ਪੰਜਾਬ ਨਾਲ ਗੱਦਾਰੀ ਕਰ ਰਹੀਆਂ ਨੇ। ਭਾਵੇਂ ਉਹ ਕੋਈ ਪਾਰਟੀ ਆਈ ਹੋਵੇ, ਹਰ ਇੱਕ ਪਾਰਟੀ ਸਿਰਫ ਆਪਣਾ ਫਾਇਦਾ ਸੋਚਦੀ, ਆਪਣੀ ਵੋਟ ਬੈਂਕ ਦੇਖਦੀ ਆ। ਲੋਕਾਂ ਦੀ ਸਿਹਤ ਅਤੇ ਲੋਕਾਂ ਦੇ ਮਸਲਿਆਂ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ, ਸਿਰਫ ਆਪਣੀ ਵੋਟ ਬੈਂਕ ਪੱਕੀ ਕਰਦੇ ਨੇ। ਜਦੋਂ ਵੋਟ ਮਿਲ ਜਾਂਦੀ ਆ, ਉਸ ਤੋਂ ਬਾਅਦ ਫਿਰ ਤੁਹਾਡੇ ਡਾਂਗਾਂ ਪੈਂਦੀਆਂ ਨੇ, ਤੁਸੀਂ ਪ੍ਰੋਟੈਸਟ ਕਰੋਗੇ ਤਾਂ ਤੁਹਾਡੇ ਸਿਰ ਪਾੜੇ ਜਾਂਦੇ ਨੇ, ਤੁਹਾਨੂੰ ਧਰਨਿਆਂ ਤੋਂ ਚੱਕ ਲਿਆ ਜਾਂਦਾ। ਪਰ ਉੱਧਰ ਪ੍ਰਵਾਸੀ ਬੈਠੇ ਸੀ ਉੱਦਣ, ਉਹਨਾਂ ਨੂੰ ਕਿਸੇ ਨੇ ਰੋਕਿਆ ਨਹੀਂ, ਟੈਂਟ ਲੱਗੇ, ਪੂੜੀ ਛੋਲਿਆਂ ਦਾ ਲੰਗਰ ਸੀ, ਅਤੇ ਇੱਧਰ ਜਿਹੜੇ ਆਪਣੇ ਪੰਜਾਬੀ ਪ੍ਰੋਟੈਸਟ ਕਰਨ ਜਾ ਰਹੇ ਸੀ, ਉਹਨੂੰ ਚੱਕ ਚੱਕ ਜੇਲ੍ਹਾਂ ਸੁੱਟਿਆ। ਸੋ ਬਾਕੀ ਤੁਹਾਡੇ ਚਰਨਾਂ 'ਚ ਬੇਨਤੀ ਆ ਕਿ ਅਸੀਂ ਆਪਣੇ ਆਪ ਨੂੰ ਨਹੀਂ ਬਚਾ ਸਕਦੇ ਤਾਂ ਆਪਣੇ ਬੱਚਿਆਂ ਲਈ ਇਸ ਪਾਣੀ ਨੂੰ ਜ਼ਰੂਰ ਬਚਾ ਲਈਏ। ਸੋ ਵੀਡੀਓ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਸਤਿ ਸ਼੍ਰੀ ਅਕਾਲ।